ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ, ਕੀ ਹਾਲ ਚਾਲ? ਤੇ ਆਪਣਾ ਏਰੀਆ ਦੱਸ ਦਿਓ ਕਿਹੜਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜੀ, ਮੇਰਾ ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਠੀਕ ਹੈ ਸਰ।
ਹਾਂਜੀ। ਤੇ
ਸਰ, ਆਹ ਜਿਹੜੇ ਬੋਰਡ ਲੱਗੇ ਕਈ ਬਣਾਏ ਇਹ ਗੱਲ ਹੈ?
ਹਾਂਜੀ ਹਾਂਜੀ, ਇਹ ਆਪਾਂ ਜੀ ਜਿਹੜੀ ਆ ਐਚ ਐਫ ਗਾਂ ਹੈ।
ਇਹ ਦੇਖੋ। ਅੱਛਾ ਜੀ।
ਠੀਕ ਹੈ ਜੀ।
ਤੇ ਸਰ ਸਰ ਇੱਕ ਆਹ ਚੀਜ਼ ਬਣਾਈ ਹੋਈ ਹੈ, ਇਹਦਾ ਕੀ ਮਤਲਬ ਆ?
ਅੱਜ ਤੁਹਾਨੂੰ ਆਪਾਂ ਇਹ ਇਹਦੇ ਜੀ ਆਹ ਦੇਖੋ ਜੀ, ਆਹ ਹੁਣ A I ਕਰਨੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ। ਇੱਥੇ ਆਪਾਂ A I ਕਰਾਂਗੇ, ਜਿਹੜਾ ਇਹਦਾ ਲੈਵਲ ਦੁੱਧ ਦਾ ਪ੍ਰੈਸ਼ਰ ਹੈ ਇੱਥੇ ਆਊ।
ਠੀਕ ਹੈ ਜੀ।
ਦੂਜੀ ਗੱਲ ਇਹ ਹੈ ਜੀ,
ਤੇ ਸਰ ਇੱਕ ਗੱਲ ਹੋਰ ਆ, ਉਹ ਜਿਹੜੀ ਚੀਜ਼ ਬਣਾਈ ਆ ਉਹਦਾ ਕੀ ਮਤਲਬ ਆ? ਆਹ ਗਾਂ ਦੇ ਬੜੀਆਂ ਲਕੀਰਾਂ ਜੀਆਂ ਮਾਰੀਆਂ ਪਈਆਂ।
ਇਹ ਜੀ ਇਹ ਜਿਹੜੇ ਗਾਂ ਦੇ ਰੂਮਣ ਆ, ਇਹ ਰੂਮਣਾਂ ਬਾਰੇ ਤੁਹਾਨੂੰ ਦੱਸਾਂਗੇ। ਇੱਥੇ ਪਾਚਨ ਕਿਰਿਆ ਜੀ, ਠੀਕ ਹੈ ਜੀ।
ਠੀਕ ਹੈ ਸਰ।
ਹਾਂਜੀ, ਤੇ ਬਾਕੀ ਤੁਹਾਨੂੰ ਅਸੀਂ ਇਹ ਦੱਸਦੇ ਹਾਂ।
ਸਰ, ਇੱਥੇ ਆ ਖੜੇ ਹੋ ਮਾੜਾ ਜਿਹਾ।
ਹਾਂਜੀ ਹਾਂਜੀ, ਬਾਕੀ ਆਓ ਜੀ, ਦੇਖੋ ਜੀ, ਆਪਾਂ ਨੂੰ ਨੀਲੀ ਨਸਲ ਤਿਆਰ ਕਰਨੀ ਹੈ।
ਠੀਕ ਹੈ ਸਰ। ਤੁਹਾਨੂੰ ਦੱਸਣ ਲੱਗਾ ਵਾਂ ਨਸਲਾਂ ਬਾਰੇ ਵੀ ਨੀਲੀ ਰਾਵੀ ਕਿੱਥੋਂ ਪੈਦਾ ਹੁੰਦੀ ਆ, ਉਹ ਕਿੱਥੋਂ ਪੈਦਾ, ਉਹਨਾਂ ਦਾ ਹੈ ਆਪਣੇ ਹਰਿਆਣੇ ਦੇ ਹਿਸਾਬ ਤੋਂ ਹੁੰਦੀ ਪੈਦਾ। ਤੇ ਨੀਲੀ ਰਾਵੀ ਪਿਓਰ ਨੀਲੀ ਪਾਕਿਸਤਾਨ ਤੇ ਫਿਰੋਜ਼ਪੁਰ, ਇਹ ਦੋ ਏਰੀਏ ਚੋਂ ਮੋਹਰਾ ਨਸਲ ਮਿਲਦੀ ਆ ਤੇ ਮਿਲਦੀ ਆ ਰਾਵੀ ਨੀਲੀ ਰਾਵੀ।
ਹਾਂਜੀ।